ਹੈ, ਨਾਲ ਜਟਾਣਿਆਂ ਵਾਲਾ ਤਿਆਰ ਹੈ। ਆਓ ਵੇਖਦੇ ਵੀ ਭਿੰਡਰਾਂ ਵਾਲਾ ਇਸ ਵੇ ਬੱਬੂ ਨੌਜਵਾਨ ਗੁਰਦਿਆਲਾ ਰੋਕਣ ਲਈ ਜਦੋਜਹਿਦ ਕਰ ਰਿਹਾ ਹੈ। ਆਓ ਸਿਰੇ ਦੀ ਰੇਡ ਪਈ ਹੋਈ ਹੈ, ਜੱਫਾ ਸਿਰੇ ਦਾ ਲੱਗੂ ਕਿ ਨਹੀਂ? ਵਾਹ ਓਏ ਨੌਜਵਾਨ, ਐ ਨੌਜਵਾਨ ਵਾਹ ਓਏ ਗੱਭਰੂਆ, ਪਰ ਬੱਬੂ ਦੇ ਥੋੜੀ ਸੱਟ ਲੱਗੀ ਹੈ। ਮਾਲਕ ਮਿਹਰ ਕਰੇ ਇਹਨਾਂ ਖਿਡਾਰੀਆਂ ਨੂੰ, ਮਾਲਕ ਚੜ੍ਹਦੀਆਂ ਕਲਾਂ 'ਚ ਰੱਖੇ,
ਮਾਲਕ ਮਿਹਰ ਕਰੇ ਸਾਰੇ ਪਲੇਅਰਾਂ ਦੇ।
ਕਦੇ ਵੀ ਤੱਤੀ ਵਾਹ ਨਾ ਲੱਗੇ ਇਹਨਾਂ ਗੱਭਰੂਆਂ ਨੂੰ, ਕਦੇ ਵੀ ਖੇਡ ਮੈਦਾਨਾਂ ਦੇ ਵਿੱਚ ਤੱਤੀ ਵਾਹ ਨਾ ਲੱਗੇ। ਗੋਡਾ ਲੱਗਦਾ ਘੁੰਮ ਗਿਆ ਇਸ ਵੀਰ ਦਾ। ਸੋ ਜ਼ਰੂਰ ਦੁਆਵਾਂ ਅਰਦਾਸਾਂ ਕਰਿਓ ਇਸ ਖਿਡਾਰੀ ਦੇ ਲਈ ਕਿ ਸਿਹਤਯਾਬ ਹੋ ਕੇ ਫਿਰ ਇਹਨਾਂ ਮੈਦਾਨਾਂ ਦੇ ਵਿੱਚ ਖੇਡੇ। ਕਬੱਡੀ ਦੇ ਬਹੁਤ ਸਾਡੇ ਚੋਟੀ ਚੋਟੀ ਦੇ ਖਿਡਾਰੀ, ਹਮੇਸ਼ਾ ਇਹਨਾਂ ਲਈ ਅਰਦਾਸਾਂ ਕਰਿਆ ਕਰੋ, ਦੁਆਵਾਂ ਕਰਿਆ ਕਰੋ ਇਹਨਾਂ ਗੱਭਰੂਆਂ ਦੇ ਲਈ ਕਿ ਕਦੇ ਵੀ ਇਹਨਾਂ ਦੇ ਤੱਤੀ ਵਾਹ ਨਾ ਲੱਗੇ, ਕਦੀ ਸੱਟ ਪੇਟ ਨਾ ਲੱਗੇ ਇਹਨਾਂ ਖਿਡਾਰੀਆਂ ਦੇ।
ਵਾਹਿਗੁਰੂ ਮਿਹਰ ਕਰੇ ਕਬੱਡੀ ਦਾ ਸੁਪਰਸਟਾਰ ਖਿਡਾਰੀ।
ਵਾਹਿਗੁਰੂ ਅੱਗੇ ਅਰਦਾਸ ਕਰਿਓ ਮੇਰੇ ਵੀਰੋ, ਖਿਡਾਰੀ ਜਦੋਂ ਸੱਟ ਲੱਗ ਜਾਂਦੀ ਹੈ ਨਾ, ਬਾਅਦ ਦੇ ਵਿੱਚ ਉੱਠਣਾ ਬਹੁਤ ਔਖਾ, ਫਿਰ ਮੇਰੇ ਵੀਰੋ ਖੇਡਣਾ ਇਦੋਂ ਵੀ ਔਖਾ। ਲੱਤ ਤੇ ਬਾਈ ਦੇ ਬਹੁਤ ਜ਼ਿਆਦਾ ਸੱਟ ਲੱਗ ਰਹੀ ਆ ਭਿੰਡਰਾਂ ਵਾਲੇ ਦੇ। ਤੁਹਾਨੂੰ ਵੀ ਪਤਾ ਵੀ ਮੁੰਡੇ ਦੀ ਖੇਡ ਕਿੰਨੀ ਤਗੜੀ ਆ, ਤੁਹਾਨੂੰ ਵੀ ਪਤਾ ਵੀ ਖੇਡਣ ਦਾ ਸਟਾਈਲ ਕਿੰਨਾ ਤਗੜਾ ਮੇਰੇ ਵੀਰੋ, ਟੌਪ ਦਾ ਖਿਡਾਰੀ ਆ। ਮਾਲਕ ਅੱਗੇ ਅਰਦਾਸ ਕਰਦੇ ਆ ਵੀ ਜਲਦੀ ਵਾਪਸੀ ਕਰੇ, ਕਿਉਂਕਿ ਇਹ ਮੁੰਡਾ ਬਹੁਤ ਤਗੜੀ ਗੇਮ ਖੇਡ ਰਿਹਾ ਸੀ ਯਾਰ। ਪਹਿਲਾ ਮੈਚ ਸੀ ਅਜੇ ਤੱਕ Canada ਦਾ ਸੀਜ਼ਨ ਸ਼ੁਰੂ ਹੋਇਆ ਸੀਗਾ, ਆਉਣ ਵਾਲੇ ਕੱਪਾਂ ਤੇ ਸਿਰਾ ਕਰਨਾ ਸੀਗਾ। ਬਾਕੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਜਲਦੀ ਫਿੱਟ ਹੋਵੇ ਵੀਰ ਸਾਡਾ, ਅਰਦਾਸ ਕਰਿਓ ਤੁਸੀਂ ਵੀ ਜ਼ਰੂਰ। ਧੰਨਵਾਦ।